ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਕੋਲ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ ਤੇ ਵਿਕਾਸ ਕਾਰਜਾਂ ਦੀ ਦੇਖਰੇਖ ਕੀਤੀ ਜਾ ਰਹੀ ਹੈ। ਤੇ ਇਸ ਤਹਿਤ ਦੱਸ ਦਈਏ, ਅੱਜ ਵਾਰਡ ਨੰਬਰ 1, 4 ਅਤੇ 16 ਦੇ ਲੋਕਾਂ ਦੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ। ਤੇ ਖਾਸ ਦੱਸ ਦਈਏ, ਇਸ ਮੀਟਿੰਗ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਕਮਿਊਨਿਟੀ ਹਾਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਦੀ ਦੇਖਰੇਖ ਹੇਠ ਕੀਤੀ ਗਈ ਹੈ, ਜਿਸ ਵਿੱਚ ਆਏ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਜਿਹੜੀਆਂ ਨੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਨੂੰ ਦੱਸੀਆਂ ਨੇ ਤੇ ਉਹਨਾਂ ਨੇ ਇਸ ਦਾ ਨਿਵਾਰਨ ਕਰਨ ਦੇ ਲਈ ਵੀ ਕਿਹਾ ਹੈ। ਤੇ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਨੇ ਆਏ ਹੋਏ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਦੀ ਸਮੱਸਿਆਵਾਂ ਜਲਦੀ ਹੀ ਹੱਲ ਕੀਤੀਆਂ ਜਾਣਗੀਆਂ ਤੇ ਨਾਲ ਹੀ ਉਹਨਾਂ ਨੂੰ ਪੰਜਾਬ ਸਰਕਾਰ ਦੀਆਂ ਉਪਲਬਧੀਆਂ ਦੱਸਦੇ ਹੋਏ ਪਿਛਲੀ ਸਰਕਾਰਾਂ ਤੋਂ ਜਿਹੜਾ ਹੈ, ਪਿਛਲੀਆਂ ਸਰਕਾਰਾਂ ਨੇ ਇੰਨੀ ਤੇਜ਼ੀ ਦੇ ਨਾਲ ਕੰਮ ਜਿਹੜਾ ਹੈ ਉਹ ਨਹੀਂ ਕੀਤਾ, ਜਿੰਨੀ ਤੇਜ਼ੀ ਦੇ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਹੈ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਨੇ ਇੰਨੀ ਤੇਜ਼ੀ ਦੇ ਨਾਲ ਵਿਕਾਸ ਕਾਰਜ ਜਿਹੜੇ ਨੇ ਕਰਵਾਏ ਨੇ। ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਨੇ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦਾ ਮੇਅਰ ਜ਼ਰੂਰ ਬਣਾਉਣਗੇ।
ਅੱਜ ਸਰ ਆਮ ਆਦਮੀ ਪਾਰਟੀ ਵਿੱਚ ਨਵ ਨਿਯੁਕਤ ਸਾਡੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਜੀ, ਇੱਕ ਉਹਨਾਂ ਦੀ ਮੁਹਿੰਮ ਹੈ ਕਿ ਗਰਾਊਂਡ ਲੈਵਲ ਤੇ ਕੰਮ ਕਰਨਾ ਹੀ, ਰੂਟ ਲੈਵਲ ਤੇ ਕੰਮ ਕਰਨਾ, ਉਹਦਾ ਆਗਾਜ਼ ਅੱਜ ਵਾਰਡ ਨੰਬਰ 3 ਤੋਂ ਕੀਤਾ ਗਿਆ। ਮੈਂ ਸੰਧੂ ਸਾਹਿਬ ਤੇ ਸਾਡੇ ਜਨਰਲ ਸੈਕਟਰੀ ਸਮੀਰ ਸ਼ਾਰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੇਰੇ ਵਾਰਡ ਵਿੱਚ ਆਏ ਨੇ। ਇਹ ਜਿਹੜੀਆਂ ਮੇਰੇ ਵਾਰਡ ਦੀਆਂ ਸਮੱਸਿਆਵਾਂ ਨੇ, ਇਹ ਸਾਰੀਆਂ ਇੱਕ ਇੱਕ ਕਰਕੇ ਇਹਨਾਂ ਨੂੰ ਦੱਸੀਆਂ ਗਈਆਂ ਨੇ, ਪੈਨ ਡਾਊਨ ਕਰ ਲਈਆਂ ਉਹਨਾਂ ਨੇ ਤੇ ਇੱਕ ਇੱਕ ਕਰਕੇ ਵੀ ਹੋ ਜਾਏਗਾ। ਤੇ ਮੈਂ ਆਮ ਆਦਮੀ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹ ਵੀ ਵਾਰਡ ਨੂੰ ਦੱਸੇ ਗਏ ਨੇ ਸਾਰੇ, ਤੇ ਜਿਹੜੇ ਕਾਰਪੋਰੇਸ਼ਨ ਵੱਲੋਂ ਜਿਹੜੀ ਢਿੱਲ ਆ ਰਹੀ ਹੈ, ਉਹਨੂੰ ਵੀ ਹੁਣ ਜਲਦੀ ਕੱਸਿਆ ਜਾਏਗਾ। ਜੈ ਹਿੰਦ।
ਜੀ ਸਰ। ਅੱਜ ਆਮ ਆਦਮੀ ਪਾਰਟੀ ਦੇ ਸੰਗਠਨ ਦੀ ਇੱਥੇ ਅਸੀਂ ਇਸ ਬਲਾਕ ਦੇ ਵਿੱਚ ਸਾਰੇ ਇਕੱਠੇ ਕੀਤੇ ਹੈ ਤੇ ਸਾਡਾ ਸਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਵਾਰਡ ਦਾ ਸੰਗਠਨ ਹੈ, ਉਹ ਇੱਥੇ ਆਇਆ ਹੈ। ਲੋਕਾਂ ਨੇ ਆਪਣੀ ਗੱਲਬਾਤ ਰੱਖੀ ਹੈ। ਉਸ ਦੇ ਨਾਲ ਨਾਲ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਲਾਇਆ ਹੈ ਕਿ ਜੋ ਵੀ ਛੋਟੀਆਂ ਮੋਟੀਆਂ ਇਹਨਾਂ ਨੂੰ ਇੱਥੇ ਦਿੱਕਤਾਂ ਸੀਗੀਆਂ, ਉਹ ਅਸੀਂ ਪਹਿਲ ਦੇ ਆਧਾਰ ਤੇ ਇੱਥੇ ਦਿੱਕਤਾਂ ਸੌਰਟ ਆਊਟ ਕਰਾਵਾਂਗੇ। ਤੇ ਸੰਗਠਨ ਨੂੰ ਆਮ ਆਦਮੀ ਪਾਰਟੀ ਦੇ ਸਾਰੇ ਉਪਰਾਲੇ ਬਾਰੇ ਦੱਸਿਆ ਗਿਆ ਤੇ ਇਹਨਾਂ ਸਾਰੇ ਦੀ ਜ਼ਿੰਮੇਵਾਰੀ ਲਾਈ ਹੈ ਕਿ ਆਮ ਆਦਮੀ ਪਾਰਟੀ ਸਾਡੇ ਹਰਮਨ ਪਿਆਰੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਬਹੁਤ ਵਧੀਆ ਕੰਮ ਕਰ ਰਹੀ ਹੈ। ਇਹਨਾਂ ਉਪਰਾਲਿਆਂ ਨੂੰ ਘਰ ਘਰ ਪਹੁੰਚਾਉਣ ਦੀ ਲੋੜ ਹੈ। ਉਹ ਭਾਵੇਂ ਬਿਜਲੀ ਮੁਫਤ ਦਾ ਉਪਰਾਲਾ ਹੋਵੇ ਜਾਂ ਸਾਡਾ 2 ਅਕਤੂਬਰ ਨੂੰ ਜੋ ਸਾਡੇ ਇੱਕ ਬਹੁਤ ਵੱਡਾ ਉਪਰਾਲਾ ਦੀ ਜੋ ਲਾਂਚ ਹੈਗੀ ਹੈ ਮੈਡੀਕਲ ਏਡ ਦੀ, ਤੇ ਉਹ ਸਾਰੇ ਘਰ ਘਰ ਪਹੁੰਚਾਉਣ। ਤੇ ਇਸ ਦੇ ਨਾਲ ਨਾਲ ਸੰਗਠਨ ਨੇ ਬਹੁਤ ਵਧੀਆ ਇੱਥੇ ਰਿਸਪੌਂਸ ਦਿੱਤਾ ਹੈ, ਉਹਨਾਂ ਨੇ ਬਹੁਤ ਵਧੀਆ ਗੱਲ ਵੀ ਰੱਖੀਆਂ ਨੇ ਤੇ ਅਸੀਂ ਪਹਿਲ ਦੇ ਆਧਾਰ ਤੇ ਜੋ ਵੀ ਇੱਥੇ ਗੱਲਾਂ ਅਸੀਂ ਕੀਤੀਆਂ ਨੇ, ਉਹ ਸਾਡੇ ਹਾਈ ਕਮਾਂਡ ਤੱਕ ਵੀ ਪਹੁੰਚਾਵਾਂਗੇ ਤੇ ਉਹਨਾਂ ਨੂੰ ਸੌਰਟ ਆਊਟ ਵੀ ਕਰਾਵਾਂਗੇ। ਇੱਥੇ ਸਾਡੇ ਅੱਜ ਤਿੰਨ ਵਾਰਡ ਜਿਹੜੇ ਸੀਗੇ ਉਹ ਆਏ ਸੀਗੇ, ਜਿਹਦੇ ਵਿੱਚ 1 ਨੰਬਰ, 4 ਨੰਬਰ ਤੇ 12 ਨੰਬਰ ਵਾਰਡ ਦੇ, ਸੌਰੀ, 16 ਨੰਬਰ ਵਾਰਡ ਦੇ ਲੋਕ ਇੱਥੇ ਆਏ ਹੋਏ ਨੇ। ਤੇ ਦੇਖੋ, ਮੇਰਾ ਤਾਂ ਰੋਜ਼ ਦਾ ਹੈ ਜੀ, ਮੈਂ ਤਾਂ ਹਰ ਬਲਾਕ ਦੇ ਵਿੱਚ ਡੇਲੀ ਜਾ ਰਿਹਾ ਹਾਂ, ਉਹ ਭਾਵੇਂ ਸੁਜਾਨਪੁਰ ਦੇ ਬਲਾਕਸ ਹੋਣ, ਭੋਏ ਦੇ ਬਲਾਕ ਹੋਣ ਜਾਂ ਪਠਾਨਕੋਟ ਦੇ ਬਲਾਕ ਹੋਣ, ਤੇ ਲੋਕ ਜਾ ਕੇ ਸੰਗਠਨਾਂ ਨਾਲ ਵਿਚਰਦਾ ਪਿਆ ਹੈ, ਸੰਗਠਨ ਦੀ ਇਹ ਗੱਲ ਸੁਣ ਰਿਹਾ, ਸੰਗਠਨ ਨੂੰ ਹੋਰ ਮਜ਼ਬੂਤ ਕਰ ਰਿਹਾ। ਇਹੋ ਹੀ ਮੇਰੀ ਹਾਈ ਕਮਾਂਡ ਨੇ ਡਿਊਟੀ ਲਗਾਈ ਹੈ ਤੇ ਆਪਣੀ ਡਿਊਟੀ ਮੈਂ ਬਖੂਬੀ ਨਿਭਾ ਰਿਹਾ।